ਸਾਰੀਆਂ ਖੁਸ਼ੀਆਂ ਲੈ ਕੇ ਜਾਣੀਆਂ ਮਾਂ ਮਾਈ। ਪੂਰੀ ਆਸ ਆ ਕਿ ਦਰਸ਼ਨ ਕਰਕੇ ਹੀ ਜਾਵਾਂਗੇ।
ਉਡੀਕਾਂ ਕਰਦੇ ਪਏ ਕਿ ਅੱਜ ਦਰਸ਼ਨ ਕਰਨੇ ਜੋਤਾਂ ਦੇ।
ਹਾਂਜੀ, ਅਸ਼ਟਮੀ ਵਾਲੇ ਦਿਨ ਦਰਸ਼ਨ ਹੋਣ।
ਬਹੁਤ ਕਿਰਪਾ ਮਾਤਾ ਦੀ।
ਕਿਰਪਾ ਜੀ ਫਿਰ।
ਬਹੁਤ ਕਿਰਪਾ।
ਅੱਜ ਦਰਸ਼ਨ ਕਰਕੇ ਜਾਣੇ ਨੇ?
ਅੱਜ ਕੋਈ ਕੋਸ਼ਿਸ਼ ਤੇ ਪੂਰੀ ਹੈ ਆਪਣੀ ਬਾਕੀ ਮਹਾਮਾਈ ਦੀ ਇੱਛਾ।
ਜੀ। ਸੋ ਚਿੰਤਪੁਰਨੀ ਦਾ ਮੇਲਾ ਜਿਹੜਾ ਹੈ, ਅੱਜ ਅਸ਼ਟਮੀ ਹੈ ਤੇ ਅੱਜ ਸਾਰੀਆਂ ਭੈਣਾਂ ਜਿਹੜੀਆਂ ਇਕੱਠੀਆਂ ਹੋਣਗੀਆਂ ਤੇ ਸਾਰਿਆਂ ਤੋਂ ਲਾਡਲੀ ਭੈਣ ਆ, ਸਾਰਿਆਂ ਤੋਂ ਲਾਡਲੀ ਭੈਣ ਆ ਚਿੰਤਪੁਰਨੀ, ਛਿੰਨਮਸਤਿਕਾ ਵੀ ਕਿਹਾ ਜਾਂਦਾ ਹੈ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਕਿੱਦਾਂ ਰੌਣਕਾਂ ਲੱਗੀਆਂ ਹੋਈਆਂ ਦਰਬਾਰ ਦੇ ਉੱਤੇ, ਉਡੀਕ ਕਰ ਰਹੀਆਂ ਨੇ, ਜੋਤਾਂ ਦੇ ਦਰਸ਼ਨ ਕਰਨੇ ਨੇ ਤੇ ਉਤਸ਼ਾਹ ਵੀ ਬੜਾ ਹੈ। ਭਗਤ ਜਨ ਜਿਹੜੇ ਨੇ ਬੜੀ ਦੂਰੋਂ ਦੂਰੋਂ ਆਏ ਨੇ ਨਤਮਸਤਕ ਹੋਣ ਵਾਸਤੇ ਤਾਂ ਜੋਤਾਂ ਦੇ ਦਰਸ਼ਨ ਕਰਨ ਵਾਸਤੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਲੋਕ ਜਿਹੜੇ ਨੇ ਥੱਲੇ ਵੀ ਬੈਠੇ ਹੋਏ ਨੇ, ਜੋਤਾਂ ਦੇ ਦਰਸ਼ਨ ਕਰਨੇ ਨੇ ਅੱਜ ਤੇ ਜੋਤਾਂ ਦੇ ਦਰਸ਼ਨ ਕਰਕੇ ਹੀ ਜਾਣਾ ਹੈ। ਆਪਾਂ ਗੱਲਬਾਤ ਵੀ ਕਰਾਂਗੇ ਇੱਥੇ ਜਿਹੜੀਆਂ। ਕਿੱਥੋਂ ਆਏ ਜੇ? ਹਾਂਜੀ, ਪੈਦਲ ਆਏ ਜੇ ਕਿਤੇ ਕਿੱਦਾਂ?
ਗੱਡੀ ਚ ਆਏ।
ਹਰ ਸਾਲ ਆਉਂਦੇ ਹੋ ਕਿ ਹਰ ਮਹੀਨੇ ਆਉਂਦੇ ਹੋ?
ਨਹੀਂ, ਵੈਸੇ ਦੂਸਰੀ ਵਾਰੀ ਆਏ, ਹਰ ਸਾਲ ਆਏ।
ਅੱਜ ਫਿਰ ਤਾਂਹ ਨੂੰ ਅੱਖਾਂ ਕੀਤੀਆਂ ਹੋਈਆਂ ਤੇ ਕੀ ਜੋਤਾਂ ਦੇ ਦਰਸ਼ਨ ਕਰਨ ਵਾਸਤੇ?
ਹਾਂਜੀ, ਦੀਦਾਰ ਕਰਨਾ ਚਾਹੁੰਦੇ, ਹਾਂਜੀ।
ਸੋ ਪੱਕਾ ਯਕੀਨ ਆ ਕਿ ਅੱਜ ਜੋਤਾਂ ਦੇ ਦਰਸ਼ਨ ਕਰਨੇ ਹੀ ਕਰਨੇ ਆ?
ਹਾਂਜੀ, ਕਰਨੇ ਹੀ ਕਰਨੇ।
ਸਾਰਿਆਂ ਤੋਂ ਛੋਟੀ ਭੈਣ ਆ, ਲਾਡਲੀ ਭੈਣ ਆ, ਚਿੰਤਾਪੁਰਨੀ ਕਿਹਾ ਜਾਂਦਾ, ਛਿੰਨਮਸਤਿਕਾ ਵੀ ਕਿਹਾ ਜਾਂਦਾ। ਸਾਰੀਆਂ ਚਿੰਤਾ ਦੂਰ ਕਰ ਦਿੰਦੀ ਆ। ਤੁਸੀਂ ਵੀ ਫਿਰ ਅੱਜ ਕੁਝ ਮੰਗਣ ਆਏ ਹੋ?
ਹਾਂਜੀ, ਉਹਨਾਂ ਨੇ ਆਪੇ ਪੂਰੀਆਂ ਕਰ ਦੇਣੀਆਂ ਮੰਗਾਂ, ਮੰਗਣ ਦੀ ਲੋੜ ਹੀ ਨਹੀਂ ਪੈਂਦੀ।
ਜੀ।
ਹਾਂਜੀ, ਆਪੇ ਕਰ ਦਿੰਦੇ ਆ ਉਹ, ਸਾਨੂੰ ਲੋੜ ਨਹੀਂ ਪੈਂਦੀ।
ਅੱਜ ਜੋਤਾਂ ਦੇ ਦਰਸ਼ਨ ਕਰਨੇ ਕਰਨੇ, ਅੱਜ ਅਸ਼ਟਮੀ ਹੈ।
ਹਾਂਜੀ, ਕਰਨੇ ਹੀ ਕਰਨੇ ਆ।
ਦਰਸ਼ਨ ਕਰਕੇ ਜਾਣਾ ਜੀ ਅੱਜ।
ਕਰਕੇ ਜਾਣਾ।
ਸੋ ਹੋਰ ਵੀ ਇੱਥੇ ਮੌਜੂਦ ਨੇ। ਜੈ ਮਾਤਾ ਦੀ ਭਾਜੀ।
ਜੈ ਮਾਤਾ ਦੀ।
ਕਿੱਥੋਂ ਆਏ ਜੇ?
ਭਾਈ ਹੁਸ਼ਿਆਰਪੁਰ ਤੋਂ।
ਹੁਸ਼ਿਆਰਪੁਰ ਤੋਂ ਆਏ, ਪੈਦਲ ਆਏ ਹੋ?
ਨਹੀਂ ਬਾਈ, ਮੋਟਰਸਾਈਕਲ ਤੇ ਬਾਈਕ ਤੇ।
ਸੋ ਕਿੰਨੀ ਕੁ ਕਿਰਪਾ ਫਿਰ ਮਾਤਾ ਰਾਣੀ ਦੀ?
ਬਹੁਤ ਕਿਰਪਾ ਬਾਈ, ਬਹੁਤ ਵਧੀਆ।
ਸੋ ਹਰ ਸਾਲ ਆਉਂਦੇ ਹੋ ਕਿ ਹਰ ਮਹੀਨੇ ਆਉਂਦੇ?
ਹਰ ਮਹੀਨੇ ਆਉਂਦੇ ਬਾਈ।
ਹਰ ਮਹੀਨੇ ਆਉਂਦੇ।
ਮੰਗਲਵਾਰ ਆਉਂਦੇ।
ਮਾਤਾ ਰਾਣੀ ਦੀ ਕਿਰਪਾ ਫੁੱਲ ਹੈ।
ਹਾਂਜੀ, ਹਾਂਜੀ।
ਸੋ ਉਹ ਬੜੀਆਂ ਪਹੁੰਚੀਆਂ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ, ਕਿੱਥੋਂ ਆਏ ਨੇ। ਜੈ ਮਾਤਾ ਦੀ ਭੈਣ ਜੀ।
ਜੈ ਮਾਤਾ ਦੀ।
ਕਿੱਥੋਂ ਆਏ ਜੀ?
ਅਸੀਂ ਪੰਜਾਬ ਤੋਂ।
ਪੰਜਾਬ ਤੋਂ ਕਿੱਥੋਂ ਜੀ?
ਬਟਾਲੇ ਤੋਂ।
ਬਟਾਲੇ ਤੋਂ ਆਏ ਜੀ। ਫਿਰ ਕੀ ਮੰਗ ਕੇ ਲੈ ਕੇ ਜਾਣਾ ਮਾਤਾ ਰਾਣੀ ਕੋਲ ਅੱਜ?
ਸਾਰੀਆਂ ਖੁਸ਼ੀਆਂ ਲੈ ਕੇ ਜਾਣੀਆਂ ਮਾਂ ਮਾਈ।
ਜੀ।
ਪੂਰੀ ਆਸ ਆ ਕਿ ਦਰਸ਼ਨ ਕਰਕੇ ਹੀ ਜਾਵਾਂਗੇ।
ਉਡੀਕਾਂ ਕਰਦੇ ਪਏ ਕਿ ਅੱਜ ਦਰਸ਼ਨ ਕਰਨੇ ਜੋਤਾਂ ਦੇ।
ਹਾਂਜੀ, ਅਸ਼ਟਮੀ ਵਾਲੇ ਦਿਨ ਦਰਸ਼ਨ ਹੋਣਗੇ।
ਸੋ ਹਰ ਸਾਲ ਮੇਲੇ ਤੇ ਆਉਂਦੇ ਹੋ ਕਿੱਦਾਂ?
ਨਹੀਂ, 2 ਸਾਲ ਬਾਅਦ ਆਏ।
2 ਸਾਲ ਬਾਅਦ ਆਏ ਹੋ। ਕਿਰਪਾ ਹੁੰਦੀ ਫਿਰ ਮਾਤਾ ਰਾਣੀ ਦੀ?
ਹਾਂਜੀ, ਹਾਂਜੀ, ਅਪਾਰ ਕਿਰਪਾ ਮਾਂ ਮਾਈ ਦੀ, ਮਾਂ ਚਿੰਤਪੁਰਨੀ ਦੀ ਅਪਾਰ ਕਿਰਪਾ ਹੈ।
ਜੀ, ਕੌਣ ਕੌਣ ਆਏ ਜੇ ਪਰਿਵਾਰ ਦੇ ਵਿੱਚ?
ਮੇਰਾ ਬੇਟਾ ਹੈ, ਮੇਰੇ ਹਸਬੈਂਡ ਹੈ।
ਜੀ, ਸਾਰਾ ਪਰਿਵਾਰ ਆਇਆ ਜੀ।
ਮੇਰੇ ਦੋਨੋਂ ਬੇਟੇ ਹੈ।
ਸੋ ਜੀ, ਕਿੱਥੋਂ ਆਏ ਜੇ?
ਕਪੂਰਥਲੇ ਤੋਂ।
ਕਪੂਰਥਲੇ ਤੋਂ ਆਏ ਜੇ। ਤਾਂਹ ਨੂੰ ਅੱਖੀਆਂ ਕੀਤੀਆਂ ਹੋਈਆਂ ਨੇ।
ਬਹੁਤ।
ਕੀ ਗੱਲ, ਮਾਤਾ ਰਾਣੀ ਦੇ ਦਰਸ਼ਨ ਕਰਨੇ ਆ ਜੋਤਾਂ ਦੇ?
ਹਾਂਜੀ, ਹਾਂਜੀ, ਹਾਂਜੀ।
ਕੌਣ ਕੌਣ ਆਇਆ ਜੀ ਫਿਰ ਇਹ ਦੱਸੋ।
ਅਸੀਂ 20-25 ਬੰਦੇ ਆਏ ਜੀ, ਟਰੱਕ ਭਰ ਕੇ।
ਜੀ। ਹਰ ਸਾਲ ਆਉਂਦੇ ਹੋ ਕਿ ਮਹੀਨੇ ਬਾਅਦ ਆਉਂਦੇ ਹੋ?
ਹਰ ਸਾਲ ਆਉਂਦੇ ਆ, ਹਰ ਸਾਲ ਆਉਂਦੇ ਆ।
ਹਰ ਸਾਲ ਆਉਂਦੇ ਹੋ। ਕਿੰਨੀ ਕੁ ਕਿਰਪਾ ਫਿਰ ਮਾਂ ਚਿੰਤਪੁਰਨੀ, ਕਿੰਨੀ ਕੁ ਚਿੰਤਪੁਰਨੀ ਦੀ ਫਿਰ ਕਿਰਪਾ ਹੈ?
ਵਿੱਚੋਂ ਇੱਕ ਦੋ ਵਾਰੀ ਵਿੱਚੋਂ ਗੇੜਾ ਵੀ ਕੱਢ ਜੀਦਾ। ਬਹੁਤ ਕਿਰਪਾ ਮਾਤਾ ਦੀ, ਬਹੁਤ ਕਿਰਪਾ।
ਕਿਰਪਾ ਜੀ ਫਿਰ ਅੱਜ ਦਰਸ਼ਨ ਕਰਕੇ ਜਾਣੇ ਨੇ
ਅੱਜ ਕੋਈ ਕੋਸ਼ਿਸ਼ ਤੇ ਪੂਰੀ ਆ ਆਪਣੀ, ਬਾਕੀ ਮਹਾਮਾਈ ਦੀ ਇੱਛਾ।
ਜੀ। ਕਹਿੰਦੇ ਸਾਰਿਆਂ ਤੋਂ ਛੋਟੀ ਭੈਣ ਹੈ, ਲਾਡਲੀ ਭੈਣ ਹੈ, ਕਿਸੇ ਤਰ੍ਹਾਂ ਦੀ ਇੱਥੇ ਕੋਈ ਘਾਟ ਨਹੀਂ, ਲੰਗਰ ਪ੍ਰਸ਼ਾਦੇ ਦੀ ਜੋ ਚੀਜ਼ ਵੀ ਮਨ 'ਚ ਧਿਆਲੋ ਮਿਲ ਜਾਂਦੀ ਹੈ।
ਹਾਂਜੀ, ਬਿਲਕੁਲ ਬਿਲਕੁਲ
ਸਹੀ ਹੈ ਜੀ,
ਕੀ ਜੈ। ਬਿਲਕੁਲ ਸਹੀ,
ਬਿਲਕੁਲ।
ਕਿਰਪਾ ਹੈ ਮਾਤਾ ਰਾਣੀ ਦੀ ਫਿਰ।
ਹਾਂਜੀ ਹਾਂਜੀ,
ਬਹੁਤ ਅਪਾਰ ਕਿਰਪਾ।
ਸੋ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਇੱਥੇ ਦਰਬਾਰ ਤੇ ਆਉਣਾ ਚਾਹੁੰਦੇ ਨੇ?
ਮੈਂ ਤੇ ਇਹੀ ਕਹਾਂਗਾ ਜੀ, ਮਹਾਮਾਈ ਦੇ ਚਰਨਾਂ ਨਾਲ ਜੁੜੋ, ਕੁਛ ਅੱਗੇ ਵਧੋ, ਮਾੜੇ ਕੰਮਾਂ ਤੋਂ ਦੂਰ ਰਹੋ ਤੇ ਆਪਣੇ ਮਾਪਿਓ ਦੀ ਸੇਵਾ ਕਰੋ ਤੇ ਆਪਣੇ ਕੰਮ ਵੱਲ ਧਿਆਨ ਦਿਓ।
ਜੀ ਜੀ ਜੀ।
ਆਪਾਂ ਤੇ ਇਹੀ ਕਹਾਂਗੇ ਜੀ।
ਸੋ ਹੋਰ ਵੀ ਮੈਂਬਰ ਨੇ ਇੱਥੇ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ। ਸੋ ਜੈ ਮਾਤਾ ਦੀ ਭੈਣ ਜੀ, ਕਿੱਥੋਂ ਆਏ ਜੀ ਤੁਸੀਂ?
ਜੈ ਮਾਤਾ। ਅਸੀਂ ਲੁਧਿਆਣੇ ਤੋਂ, ਲੁਧਿਆਣੇ ਤੋਂ।
ਕਿੱਥੋਂ ਆਏ ਜੀ? ਲੁਧਿਆਣੇ ਤੋਂ ਆਏ ਜੀ। ਹਰ ਸਾਲ ਆਉਂਦੇ ਹੋ, ਹਰ ਮਹੀਨੇ ਆਉਂਦੇ ਹੋ?
ਅਸੀਂ ਸਾਲ 'ਚ 4-5 ਵਾਰੀ ਤਾਂ ਮਾਤਾ ਰਾਣੀ ਬੁਲਾ ਹੀ ਲੈਂਦੀ ਹੈ ਸਾਨੂੰ।
ਅੱਜ ਫਿਰ ਤਾਂ ਨੂੰ ਧਿਆਨ ਕੀਤਾ ਹੋਇਆ ਲੱਗਦਾ ਮਾਤਾ ਰਾਣੀ ਦੇ ਦਰਸ਼ਨ ਕਰਨੇ ਆ, ਕਰਕੇ ਜਾਣੇ ਅੱਜ ਫਿਰ।
ਹਾਂਜੀ ਬਿਲਕੁਲ, ਕਰਕੇ ਹੀ ਜਾਣਾ।
ਕਿੰਨਾ ਕੁ ਪਰਿਵਾਰ ਆਇਆ
ਮੈਂ ਤਾਂ ਮੇਰੀ ਸਿਸਟਰ ਇਨ ਆਏ ਨੇ।
ਜੀ?
ਹਾਂਜੀ, ਅੱਗੇ ਸਾਡਾ ਸਾਰਾ ਪਰਿਵਾਰ ਆਂਦਾ ਹੈ, ਬਟ ਐਤਕੀ ਕਿਸੇ ਵਜ੍ਹਾ ਨਾਲ ਰੁਕ ਗਿਆ, ਬਟ ਉਹ ਆਣਗੇ, ਚਾਲਿਆਂ 'ਚ ਹੋ ਕੇ ਚਲੇ ਗਏ ਨੇ। ਕੱਲ ਵੀ ਕੋਈ ਨਾ ਕੋਈ ਆਊਗਾ।
ਸੋ ਸਾਰਿਆਂ ਤੋਂ ਛੋਟੀ ਭੈਣ, ਲਾਡਲੀ ਭੈਣ ਕਿਹਾ ਜਾਂਦਾ ਚਿੰਤਪੁਰਨੀ ਨੂੰ।
ਬਿਲਕੁਲ ਬਿਲਕੁਲ
ਸਾਰੀਆਂ ਭੈਣਾਂ ਇੱਥੇ ਆਉਂਦੀਆਂ ਨੇ ਤੇ ਮਿਲਾਪ ਹੁੰਦਾ, ਤੇ ਅੱਜ ਫਿਰ ਤੁਸੀਂ ਦਰਸ਼ਨ ਕਰਨੇ ਨੇ ਜੀ, ਕਰਕੇ ਜਾਣਾ ਜੀ ਅੱਜ।
ਕਰਨੇ ਨੇ ਜੀ, ਕਰਕੇ ਹੀ ਜਾਵਾਂਗੇ, ਬਿਲਕੁਲ ਕਰਕੇ ਜਾਵਾਂਗੇ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਅੱਜ ਕਿਹਾ ਕਿ ਅੱਜ ਦਰਸ਼ਨ ਕਰਕੇ ਜਾਣਾ। ਸਾਰਿਆਂ ਤੋਂ ਛੋਟੀ ਲਾਡਲੀ ਭੈਣ ਹੈ ਮਾਂ ਚਿੰਤਪੁਰਨੀ, ਉਹਨਾਂ ਨੇ ਅੱਜ ਦਰਸ਼ਨ ਕਰਕੇ ਹੀ ਜਾਣਾ ਹੈ। ਬੜੀ ਕਿਰਪਾ ਮਾਤਾ ਰਾਣੀ ਦੀ। ਆਪਾਂ ਗੱਲਬਾਤ ਕਰਾਂਗੇ। ਜੈ ਮਾਤਾ ਦੀ। ਕੀ ਨਾਮ ਜੇ?
ਮੇਰਾ ਨਾਮ ਕੈਪਟਨ ਮਹਿੰਦਰ ਸਿੰਘ।
ਕਿੱਥੋਂ ਆਏ ਜੇ?
ਅਸੀਂ ਡਿਸਟ੍ਰਿਕਟ ਹੁਸ਼ਿਆਰਪੁਰ ਤੇ ਝੀਲ ਦੀ ਤੋਂ ਆਏ ਹਾਂ।
ਜੀ, ਉਧਰ ਦੇਖੋ ਜੀ।
ਹਾਂਜੀ, ਸਾਡੇ ਮੇਰੇ ਇਹ ਹਰ ਸਾਲ ਆ, ਮੈਂ 5 ਸਾਲ ਪਹਿਲੇ ਆਇਆ, 5-6 ਸਾਲ ਪਹਿਲੇ।
ਸੋ ਹਰ ਸਾਲ ਆਉਂਦੇ ਹੋ ਜੀ?
ਹੁਣ ਮੈਨੂੰ ਮੌਕਾ ਮਿਲਿਆ ਇੱਥੇ ਆਉਣ ਦਾ ਔਰ ਮੇਰੇ ਮਨ ਦੀ ਸ਼ਰਧਾ ਹੈ, ਮੈਂ ਮਾਤਾ ਰਾਣੀ ਦੀ ਜੋਤਾਂ ਦੇਖ ਕੇ ਜਾਊਂਗਾ।
ਜੀ, ਦੇਖਣੀ ਹੈ, ਦੇਖਣੀ ਅੱਜ।
ਹਾਂਜੀ, ਮੇਰੇ ਦਿਲ 'ਚ ਇਹੀ ਤਮੰਨਾ ਹੈ।
ਸੋ ਜੇ ਤੁਹਾਡੀ ਤਮੰਨਾ ਨਾ ਤਮੰਨਾ ਪੂਰੀ ਹੋ ਜਾਣੀ ਹੈ, ਕਿਉਂਕਿ ਮਾਤਾ ਰਾਣੀ ਹੈ ਜਿਹੜੀ ਚਿੰਤਾ ਦੂਰ ਕਰਦੀ ਹੈ ਤੇ ਚਿੰਤਾ ਹਰਦੀ ਹੈ
ਹਾਂ ਬਿਲਕੁਲ, ਮੈਂ ਆਪਣੀ ਚਿੰਤਾ ਦੂਰ ਕਰਨ ਚਾਹੁੰਦਾ, ਮਾਤਾ ਰਾਣੀ ਦੀ ਜੋਤਾਂ ਦੇ ਦਰਸ਼ਨ ਕਰਨਾ ਚਾਹੁੰਦਾ।
ਜੀ।
ਮੈਂ ਸੰਗਤਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਤੁਸੀਂ ਜਿੰਨਾ ਹੋ ਸਕੇ ਮਾਤਾ ਰਾਣੀ ਨਾਲ ਜੁੜੋ।
ਜੀ।
ਜੇ ਤੁਹਾਡੀ ਹਾਜ਼ਰੀ ਜਦੋਂ ਤੁਸੀਂ ਘਰ ਤੋਂ ਚਲੇ, ਉੱਥੋਂ ਤੁਹਾਡੀ ਹਾਜ਼ਰੀ ਲੱਗਣੀ ਸ਼ੁਰੂ ਹੋ ਗਈ ਹੈ।
ਜੀ।
ਠੀਕ ਹੈ, ਜਦੋਂ ਤੁਸੀਂ ਮਾਤਾ ਰਾਣੀ ਨਾਂ ਲਿਆ ਨਾ, ਰਾਤ ਨੂੰ ਸੋਚਿਆ ਸੀ ਸਵੇਰੇ ਅਸੀਂ ਦਰਬਾਰ ਤੇ ਜਾਣਾ, ਤਾਂ ਤੁਹਾਡੀ ਹਾਜ਼ਰੀ ਉਸ ਵੇਲੇ ਲੱਗਣੀ ਸ਼ੁਰੂ ਹੋ ਗਈ।
ਜੀ ਜੀ
ਤਾਂ ਮੈਂ ਇਹੀ ਚਾਹੁੰਦਾ
ਚਿੰਤਪੁਰਨੀ ਮਾਤਾ ਦਾ।
ਆਪਣੇ ਮੇਰੇ ਸੱਚੇ ਦਿਲ ਤੋਂ ਆਉਣਾ, ਮਨ ਵਿੱਚ ਕੋਈ ਕਰਜ਼ ਨਹੀਂ ਰੱਖਣਾ।
ਜੀ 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 ਜੀ।
ਤੁਹਾਡੀ ਹਾਜ਼ਰੀ ਤਾਂ ਲੱਗੇਗੀ ਜੇ ਤੁਸੀਂ ਤੁਹਾਡਾ ਆਤਮਾ ਸ਼ੁੱਧ ਹੋ ਗਈ।
ਉਧਰ ਜੀ ਜੀ
ਠੀਕ ਨਹੀਂ? ਸਭ ਤੋਂ ਪਹਿਲਾਂ ਆਪਣਾ ਘਰ ਹੈ ਮੰਦਿਰ, ਆਪਣਾ ਘਰ ਪਰਿਵਾਰ ਤੁਸੀਂ ਉੱਥੇ ਸ਼ਾਂਤੀ ਹੈ ਤੇ ਇੱਥੇ ਵੀ ਸ਼ਾਂਤੀ ਹੈ।
ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਮਾਤਾ ਰਾਣੀ ਦੇ ਦਰਸ਼ਨ ਕਰਨ ਵਾਸਤੇ, ਜੋਤਾਂ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਜਿਹੜੀਆਂ ਨੇ ਉਡੀਕ ਕਰ ਰਹੀਆਂ ਨੇ ਤੇ ਤਾਂ ਨੂੰ ਧਿਆਨ ਹੈ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮਾਂ ਚਿੰਤਪੁਰਨੀ ਦਰਬਾਰ ਦੇ ਕਿ ਸੰਗਤਾਂ ਜਿਹੜੀਆਂ ਨੇ, ਸੰਗਤਾਂ ਉਡੀਕ ਕਰ ਰਹੀਆਂ ਨੇ ਜੋਤਾਂ ਦੇ ਦਰਸ਼ਨ ਕਰਨ ਵਾਸਤੇ। ਸਾਰਿਆਂ ਤੋਂ ਲਾਡਲੀ ਭੈਣ ਹੈ ਮਾਂ ਚਿੰਤਾਪੁਰਨੀ। ਅੱਜ ਜਿਹੜਾ ਇਹ ਅਤੇ ਮਿਲਾਪ ਹੋਣਾ ਸਾਰੀਆਂ ਭੈਣਾਂ ਦਾ, ਤੇ ਤਸਵੀਰਾਂ ਤੁਹਾਨੂੰ ਫੇਰ ਇੱਕ ਵਾਰੀ ਦਿਖਾ ਦਾਂਗੇ ਕਿ ਕਿੰਨਾ ਸੰਗਤਾਂ ਦੇ ਵਿੱਚ ਉਤਸ਼ਾਹ ਹੈ। ਹਰ ਸਾਲ ਮੇਲੇ ਤੇ ਆਉਂਦੇ ਨੇ ਤੇ ਜੋਤਾਂ ਦੇ ਦਰਸ਼ਨ ਕਰਦੇ ਨੇ। ਸੋ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਦਿਖਾ ਰਹੇ ਹਾਂ ਮਾਂ ਚਿੰਤਪੁਰਨੀ ਦਰਬਾਰ ਦੀਆਂ। ਭਜਨ ਵੀ ਗਾ ਰਹੇ ਨੇ ਤੇ ਨਾਲ ਦੀ ਨਾਲ ਕਿਤੇ ਨਾ ਕਿਤੇ ਜੋਤਾਂ ਦੇ ਵੀ ਦਰਸ਼ਨ ਦੀ ਉਡੀਕ ਦੇ ਵਿੱਚ ਬੈਠੇ ਹੋਏ ਨੇ। ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮਾਂ ਚਿੰਤਪੁਰਨੀ ਦਰਬਾਰ ਦੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੀਡੀਓ ਉਹਨਾਂ ਤੱਕ ਪਹੁੰਚਣੀ ਚਾਹੀਦੀ ਹੈ ਜਿਹੜੇ ਘਰ ਬੈਠ ਕੇ ਮਾਤਾ ਰਾਣੀ ਦੇ ਦਰਸ਼ਨ ਕਰਨਾ ਚਾਹੁੰਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਮਾਤਾ ਚਿੰਤਪੁਰਨੀ।